ਹਨੂਮਾਨਗੜ੍ਹ ਰਾਜਸਥਾਨ ਤੋਂ ਪਹੁੰਚੇ ਅੰਮ੍ਰਿਤ ਸੇਵਾ ਸਮਿਤੀ ਦੇ ਸੇਵਾਦਾਰਾਂ ਵੱਲੋਂ ਫਾਜ਼ਿਲਕਾ ਦੇ ਸਰਹੱਦੀ ਪਿੰਡ ਮਹਾਤਮਾ ਨਗਰ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਸ਼ਨ ਦੀ ਵੰਡ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ ਸਿਵਲ ਹਸਪਤਾਲ ਫਾਜ਼ਿਲਕਾ ਤੋਂ ਪਹੁੰਚੀ ਡਾਕਟਰਾਂ ਦੀ ਟੀਮ ਵੱਲੋਂ ਲੋਕਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਉਧਰ ਪਿੰਡ ਵਾਸੀਆਂ ਵੱਲੋਂ ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਆਉਣ ਵਾਲਿਆਂ ਦਾ ਧੰਨਵਾਦ ਕੀਤਾ ਗਿਆ।
ਸਤਿ ਸ੍ਰੀ ਅਕਾਲ ਜੀ। ਅਸੀਂ ਹਨੂੰਮਾਨਗੜ੍ਹ ਤੋਂ ਰਹਿਣ ਵਾਲੇ ਹਾਂ ਜੀ। ਮੈਂ ਇੱਥੇ ਸਿਵਲ ਹਸਪੀਟਲ ਫਾਜ਼ਿਲਕਾ ਤੇ ਆਈ ਡਾਕਟਰ ਹਾਂ ਜੀ। ਠੀਕ ਹੈ, ਮੇਰੇ ਵੱਡੇ ਭਰਾ ਮਨਪ੍ਰੀਤ ਸੀ ਹਨੂੰਮਾਨਗੜ੍ਹ ਤੋਂ। ਇਹਨਾਂ ਨੇ ਇੱਕ ਇਸ ਵਾਰ ਅੰਮ੍ਰਿਤ ਸੇਵਾ ਸਮਿਤੀ ਦਾ ਗਰੁੱਪ ਬਣਾਇਆ ਜੀ, ਜਿਸ ਦੇ ਥਰੂ ਇਹਨਾਂ ਨੇ ਅੱਜ ਮਹਾਤਮ ਨਗਰ ਪਿੰਡ 'ਚ ਪੂਰੇ ਦੋ ਸੌ ਘਰ ਦੀ ration plus medicine, proper medicine, ਜਿਵੇਂ ਆਈ, ਸਕਿਨ ਤੇ ਬੁਖਾਰ, ਫੀਵਰ ਦੀ, ਡੇਂਗੂ ਦੀ ਸਾਰੀ ਮੈਡੀਸਿਨ ਨਾਲ ਲੈ ਕੇ ਆਏ ਨੇ। ਪ੍ਰੋਪਰ ਇਹ ਰਾਸ਼ਨ ਵੀ ਲੈ ਕੇ ਆਏ ਨੇ, ਜਿਸ 'ਚ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਹੈ ਜੀ ਵੀ ਪਾਣੀ ਦੀ ਇੱਥੇ ਸਮੱਸਿਆ ਬਹੁਤ ਹੈ ਜੀ, ਖਾਰਾ ਪਾਣੀ, ਜਿਸ ਦੇ ਕਾਰਨ ਬਿਮਾਰੀਆਂ ਬਹੁਤ ਫੈਲ ਰਹੀਆਂ ਹੈ। ਤੇ ਸਭ ਤੋਂ ਕਮਿਊਨਿਟੀ ਜ਼ਿਆਦਾ, ਸਭ ਤੋਂ ਜ਼ਿਆਦਾ ਪਾਣੀ ਦੀ ਲੈ ਕੇ ਆਏ ਹੈ ਜੀ। ਅੱਜ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਵੱਡੇ ਭਰਾ ਨੇ, ਇਸ ਫਾਜ਼ਿਲਕਾ ਜ਼ਿਲ੍ਹੇ 'ਚ ਮੈਂ ਡਿਊਟੀ ਕਰ ਰਿਹਾ ਤੇ ਇਹਨਾਂ ਨੇ ਮੈਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਵੀ ਆਪਾਂ ਵੀ ਜਾਵਾਂਗੇ ਤੇ ਸੇਵਾ ਕਰਕੇ ਆਵਾਂਗੇ। ਇਹਨਾਂ ਦਾ ਅਸੀਂ ਤਹਿ ਦਿਲ ਤੋਂ ਵੱਡੇ ਭਰਾ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਸ 'ਚ ਸਾਡੇ ਨਾਲ ਗੁਰਜੀਤ ਭਾਜੀ, ਜੋ ਸਾਡੇ ਹੈਲਥ ਦੇ ਡਾਕਟਰ ਨੇ, ਤੇ ਨਾਲ ਵੱਡੇ ਭਰਾ ਮੇਰੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਸਿਕੰਦਰ ਹਨੂੰਮਾਨਗੜ੍ਹ ਟਾਊਨ ਤੋਂ ਆਏ ਹਾਂ ਜੀ। ਅੰਮ੍ਰਿਤ ਸੇਵਾ ਸਮਿਤੀ ਹੈ ਜੀ ਸਾਡੀ। ਅਸੀਂ ਇਹ ਸੰਸਥਾ ਨੂੰ ਚਲਾਉਣ ਇੱਕ ਛੇ ਮਹੀਨੇ ਦੇ ਲਗਭਗ ਹੋ ਗਏ ਇਸ ਸੰਸਥਾ ਨੂੰ ਚਲਾ ਰਹੇ ਹਾਂ ਅਸੀਂ। ਔਰ ਇੱਥੇ ਦੇਖਦੇ ਜੋ ਬਾੜ੍ਹ ਪ੍ਰਭਾਵਿਤ ਖੇਤਰ, ਇੱਥੇ ਜ਼ੀਰੋ ਲੈਵਲ ਤੇ ਆ ਕੇ ਅਸੀਂ ਅੱਜ ਇਹਨਾਂ ਦੇ ਵਿੱਚ ਵਿਚਰੇ ਹਾਂ ਤੇ ਇਹਨਾਂ ਦੇ ਜੋ ਜ਼ਰੂਰਤਮੰਦ ਜਿਵੇਂ ਦਵਾਈਆਂ ਹੈ ਤੇ ਰਾਸ਼ਨ ਦੇ ਸਮਾਨ ਲੈ ਕੇ ਅਸੀਂ ਇਹਨਾਂ ਦੇ ਵਿੱਚ ਆਏ ਹਾਂ। ਸਾਡੀ ਸੰਸਥਾ ਦੇ ਨਾਲ ਲੋਕਾਂ ਦਾ ਬਹੁਤ ਸਹਿਯੋਗ ਹੈ ਜੀ ਸਾਰਾ।
ਸੰਸਥਾ ਕਿਹੜੀ ਹੈ, ਕਿਸ ਨਾਮ ਤੋਂ?
ਅੰਮ੍ਰਿਤ ਸੇਵਾ ਸਮਿਤੀ ਜੀ। ਪਹਿਲੀ ਵਾਰ ਹੀ ਆਏ ਹਾਂ ਜੀ, ਪਹਿਲੀ ਵਾਰੀ ਇਹ ਮਾਹੌਲ ਅਹ, ਇਸ ਤਰ੍ਹਾਂ ਦੀ ਆਈ ਆ, ਆਪਦਾ ਆਈ ਹੈ। ਅਸੀਂ ਦੋ ਸੌ ਲਗਭਗ ਇੱਥੇ ਘਰਾਂ ਨੂੰ ਦੇਤਾ, ਹਜੇ ਬਾਕੀ ਹੋਰ ਦੇਖਦੇ ਹਾਂ ਹਜੇ।
ਕੀ ਜ਼ਿਆਦਾ ਮੁਸ਼ਕਲ ਆ ਰਹੀ ਲੋਕਾਂ ਨੂੰ? ਤੁਸੀਂ ਆ ਕੇ ਦੇਖਿਆ ਹੋਵੇਗਾ ਇੱਥੇ ਇਲਾਕੇ ਦੀ।
ਹਮ, ਪਾਣੀ ਦੀ ਮੁਸ਼ਕਿਲ ਜ਼ਿਆਦਾ ਹੈ ਇੱਥੇ। ਪਾਣੀ ਕਿਉਂ ਕਹਿ ਰਹੇ ਕਿ ਖਾਰਾ ਹੈ ਜ਼ਿਆਦਾ ਪਾਣੀ ਇੱਥੇ, ਉਸ ਕਰਕੇ ਪਾਣੀ ਦੀ ਜ਼ਿਆਦਾ ਹੈ।
ਪੀਣ ਦੇ ਪਾਣੀ ਦੀ?
ਹਾਂਜੀ, ਪੀਣ ਦੇ ਪਾਣੀ ਦੀ। ਇਸ ਤਰ੍ਹਾਂ ਦੀ ਅਗਰ ਕੋਈ ਵੀ ਮੈਂ ਸਮਾਜ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਵੀ ਇਸ ਤਰ੍ਹਾਂ ਦੀ ਅਗਰ ਕੋਈ ਵਿਪਤਾ ਆਉਂਦੀ ਹੈ ਤਾਂ ਸਭ ਨੂੰ ਕੰਧੇ ਨਾਲ ਕੰਧਾ ਮਿਲਾ ਕਰ ਸਹਿਯੋਗ ਕਰਨਾ ਚਾਹੀਦਾ ਤੇ ਸਾਰਿਆਂ ਦੇ ਗਰਾਊਂਡ ਜ਼ੀਰੋ ਤੇ ਆ ਕੇ ਸਭ ਦੇ ਵਿੱਚ ਉਤਰਨਾ ਚਾਹੀਦਾ ਹੈ।
ਮੇਰਾ ਨਾਮ ਵੀਰੇ ਚਰਨਜੀਤ ਸਿੰਘ ਹੈ ਤੇ ਵੀਰੇ ਜਿਹੜੇ ਸਮਾਜ ਸੇਵਾ ਵਾਲੇ ਆਪਣੇ ਹਨੂੰਮਾਨਗੜ੍ਹ ਤੋਂ ਆਏ ਸੀਗੇ ਤੇ ਇਹਨਾਂ ਦਾ ਪਹਿਲੇ ਤਾਂ ਆਪਾਂ ਬਹੁਤ ਧੰਨਵਾਦ ਕਰਨੇ ਆ। ਤੇ ਆਪਣੇ ਵੀ ਵੱਲੋਂ ਵਿਚਾਰੇ ਆਏ ਸੀਗੇ ਰਾਸ਼ਨ ਦੀ ਅਹ, ਸਮੱਗਰੀ ਲੈ ਕੇ, ਜਿਨ੍ਹਾਂ ਦਾ ਆਪਾਂ ਬਹੁਤ ਬਹੁਤ ਵੱਧ ਚੜ੍ਹ ਕੇ ਧੰਨਵਾਦ ਕਰਦੇ ਆ, ਜਿਹੜੇ ਵਿਚਾਰੇ ਇੰਨੀ ਸੇਵਾ ਨਿਭਾ ਰਹੇ ਨੇ। ਤੇ ਆਪਣੇ ਪਿੰਡ ਵਾਲਿਆਂ ਨੇ ਇੱਕ ਇੱਕ ਰਿਕੁਐਸਟ ਹੈਗੀ ਆਪਣੇ ਵੀ ਜਿਹੜੇ ਵੀ ਰਾਸ਼ਨ ਲੈ ਕੇ ਆਏ ਨੇ, ਆਪਣੀ ਸਾਹ ਸਬੂਰੀ ਨਾਲ ਲੈਣ, ਕਿਉਂਕਿ ਅੱਗੇ ਵੀ ਬੜਾ ਰਾਸ਼ਨ ਆ ਰਿਹਾ ਤੇ ਆਈ ਵੀ ਜਾਏਗਾ ਰਾਸ਼ਨ, ਹਾਲੇ ਤਿੰਨ ਚਾਰ ਮਹੀਨੇ ਰਾਸ਼ਨ ਚੱਲਣਾ ਹੈ। ਆਪਾਂ ਤਾਂ ਕਹਿੰਦੇ ਪਿੰਡ ਵਾਲਿਆਂ ਨੂੰ ਬਸ ਆਦਾ ਸਾਹ ਸਬੂਰੀ ਨਾਲ ਲਵਣ ਰਾਸ਼ਨ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣੇ ਰਾਸ਼ਨ ਲੈ ਕੇ ਆਏ ਨੇ, ਆਪਣੀ ਰਾਸ਼ਨ ਦੀ ਸਮੱਗਰੀ।